ਕੀ ਕੰਪਲੇਨੈਂਟ ਸਾਧੂਰਾਮ ਨੇ ਦੱਸਿਆ ਕਿ ਉਹਨਾਂ ਨੂੰ ਦੱਤਰ ਮਾਰ ਕੇ ਤੇ ਡਰਾਤਣ ਖਾ ਕੇ ਤੇ ਉਹਨਾਂ ਕੋਲੋਂ ਸਨੇਚਿੰਗ ਕੀਤੀ ਹੈ ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕਦਮਾ ਦਰਜ ਕੀਤਾ 120 ਨੰਬਰ ਮੁਕਦਮਾ थाना ਸੁਲਤਾਨਪੁਰ ਤੇ ਮੁਕਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਦੇ ਨਿਸ਼ਾਦਰ ਸੇ ਇਹ ਟੀਮਸ ਬਣਾ ਕੇ ਤੇ ਸਨੇਚਰ ਨੂੰ ਫੜਿਆ ਤੇ ਜਦੋਂ ਪਹਿਲੇ ਇੱਕ ਸਨੇਚਰ ਨੂੰ ਫੜਿਆ ਅਰਸ਼ਦੀਪ ਸਿੰਘ ਔਰ ਸਕੇਲਾ ਨੂੰ ਉਹਦੇ ਨਾਲ ਅ ਹੋਰ ਵੀ ਅਸੀਂ ਤਿੰਨ ਸਨੇਚਰਸ ਹੋਰ ਫੜਿਆ ਜਿਹਨਾਂ ਤੇ ਅ ਅਰਸ਼ਦੀਪ ਕੇਲਾ ਤੇ ਚਾਰ ਬਕਤ ਮੇ ਦਰਸਿਗੇ ਤੇ ਜਿਹੜਾ ਕੁਲਜੀਤ ਸਿੰਘ ਹੈ ਉਹ ਤੇ ਇੱਕ ਇੱਕ ਮੁਕਦਮਾ ਦਰਸੀ ਤੇ ਉਹਨਾਂ ਨਾਲ ਦੋ ਸੀਗੇ ਲਖਪ੍ਰੀਤ ਸਿੰਘ ਤੇ ਸ਼ਮਸ਼ੀਰ ਸਿੰਘ ਤੇ ਇਹਨਾਂ ਨੂੰ ਫੜ ਕੇ ਅ ਕੱਲ ਅਸੀਂ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ ਵਿੱਚ ਪੇਸ਼ ਕਰਨਾ ਤੇ ਜਿਹੜੀ ਮੋਢਲੀ ਤਰਤੀਸ਼ ਜਿਹੜਾ ਹਾਲੇ ਅਸੀਂ ਪ੍ਰੀਲੀਮਿਨਰੀ ਇਹਨਾਂ ਨੂੰ ਪੁੱਛਿਆ ਤੇ ਇੱਕ ਹੋਰ ਇਹਨਾਂ ਨੇ ਐਸਜੀਪੀਸੀ ਦੇ ਮੁਲਾਜ਼ਮ ਕੋਲੋਂ ਸਨੇਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦਾ ਵੀ ਮੁਕੱਦਮਾ 101 ਨੰਬਰ ਦਰਜ ਹੈਗਾ ਸੁਲਤਾਨਵਿੰਡ ਥਾਣੇ ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜੇ ਨੇ ਪਹਿਲਾਂ ਤੇ ਉਹ ਵੀ ਮੁਕੱਦਮਾ ਸਾਡਾ ਟ੍ਰੇਸ ਹੋ ਗਿਆ ਪਰ ਉਦੋਂ ਅਟੈਂਪਟ ਹੀ ਸੀਗੀ ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਐ ਦੋ ਦਫ਼ਤਰ ਇੱਕ ਰੋਡ ਤੇ ਇੱਕ ਬਿਨਾ ਨੰਬਰ 10 ਸਪਲੈਂਟਰ ਆ ਰਿਕਵਰ ਕੀਤਾ ਤੇ ਇਹਨਾਂ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨੇਚਿੰਗਸ ਵਗੈਰਾ ਜਿਹੜੀ ਇਹਨਾਂ ਨੇ ਕੀਤੀਆਂ ਉਹਦੇ ਬਾਰੇ ਵੀ ਰੀਵील ਕਰਨਗੇ ਤੇ ਕਾਫੀ ਸਾਡੇ ਮੁਕਦਮੇ ਜਿਹੜੇ ਪਹਿਲਾਂ ਦਰਜ ਹੋਏ ਆ ਉਹ ਵੀ ਸੋਲਵ ਕਰਨਗੇ ਥੈਂਕ ਯੂ ਸਰ ਜਦੋਂ ਮੋਟਰਸਾਈਕਲ ਇਹਦੇ ਕੋਲ ਬ੍ਰਾਹਮਣ ਦੇ ਜਾ ਚੋਰੀ ਦਾ ਤੇ ਕਿਸ ਤਰ੍ਹਾਂ ਉਹ ਹਲੇ ਸਾਨੂੰ ਬਿਨਾ ਨੰਬਰ ਦਾ ਹੋਇਆ ਉਹ ਅਸੀਂ ਹਲੇ ਡੀਟੀ ਆਫਿਸ ਪਤਾ ਕਰਕੇ ਤੇ ਅਸੀਂ ਅੱਗੇ ਦੱਸ ਸਰ ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਲੁੱਟਾਂ ਹੋਵਾਂ ਕਿਦੀਆਂ ਜਾ ਰਹੀਆਂ ਸੀ ਇਹਨਾਂ ਦੇ ਕੋਲੋਂ ਬੇਸਿਕਲੀ ਸੁਲਤਾਨਵਿੰਦ ਏਰੀਆ ਦੇ ਵਿੱਚ ਜ਼ਿਆਦਾ ਲੁੱਟਾਂ ਹੋ ਗਈਆਂ ਕਿਦੀਆਂ ਜਾ ਰਹੀਆਂ ਸੀ ਸਰ ਇਹਨਾਂ ਦੀ ਉਮਰ ਕੀ ਹੈਗੀ ਇਹਨਾਂ ਦੀ ਉਮਰ ਅਰਾਊਂਡ 19 ਦੀ ਸਾਲ ਹੈਗੀ ਉਹਦੀ ਇਹ ਕੋ ਕੰਮ ਤਾਂ ਨਾ ਕਰਦੇ ਆ ਜੀ ਕਿ ਮਤਲਬ ਬਿਲਕੁਲ ਨਹੀਂ ਜਿਹੜੇ 4 ਫੜੇ ਹੈ ਉਹਨਾਂ ਚੋਂ ਤਿੰਨ ਤਾਂ ਕੋਈ ਕੰਮ ਤਾਂ ਨਹੀਂ ਕਰਦੇ ਜਿਹੜਾ ਇੱਕ ਹੈ ਉਹ ਨਟ ਬੋਲਟ ਦੀ ਫੈਕਟਰੀ ਚ ਕੰਮ ਕਰਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ ਵੇਲੇ ਹੀ ਕਰਦੇ ਹੈ ਜੀ ਸਰ ਪਹਿਲੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਾਂ ਕੈਨ ਕੋਈ ਨਾ ਹੈ ਡਰਗ ਅਡਿਕਟ ਵੀ ਹੋਣੀ ਹਾਂਜੀ ਜਿਹੜਾ ਅਰਸ਼ਦੀਪ ਸਿੰਘ ਕੇਲਾ ਹੈਗਾ ਇਹਦੇ ਆਲਰੇਡੀ 4 ਮੁਕਦਮੇ ਦਰਜ ਹੈਗੇ ਆ ਸਨਾਚਿੰਗ ਤੇ ਚੋਰੀ ਦੇ ਤੇ ਜਿਹੜਾ ਹੈਗਾ ਕੁਲਜੀਤ ਸਿੰਘ ਉੱਤੇ ਵੀ ਇੱਕ ਮੁਕਦਮਾ ਦਰਜ ਹੈ ਸਰ ਇਹ ਬੇਸਿਕਲੀ ਦਾਸੂ ਮੋਬਾਈਲ ਕੋਲੋਂ ਨਾ ਲੁੱਟੇ ਕੇ ਵਕਫਾ ਲੁੱਟੇ ਨਹੀਂ ਵਕਫਾ ਥਾਮਾਂ ਤੇ ਲੁੱਟੇ ਆ ਉਸੇ ਰਿਕਵਰ ਕੀਤੇ ਆ ਨਾਲੋਂ ਸੇਰੇ ਨੌਕਰੀ ਕਰਦਾ ਸੀ ਰਾਹ ਨੂੰ ਲੁੱਟ ਕਰਦਾ ਸੀ ਇਹ ਤਾਂ ਦਿਨ ਦੇ ਟਾਈਮ ਦੀ ਹੈ ਜੀ ਬੰਦਾ ਤੁਸੀਂ ਕਹਿ ਰਹੇ ਫੈਕਟਰੀ ਦੀ ਜੌਬ ਹਾਂਜੀ ਹਾਂਜੀ ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦਿਨ ਦੇ ਟਾਈਮ ਵੀ ਕਈ ਵਾਰੀ ਕਰਦਾ ਹੁੰਦਾ ਤੇ ਕਈ ਵਾਰੀ ਰਾਤੀ ਵੀ ਜੇ ਮੋਬਾਈਲ ਬੰਦ ਦੇ ਅਸੀਂ ਫਿਰ ਕੀ ਕਰਦੇ ਮੋਬਾਈਲ ਉਹ ਹਾਲੇ ਤੱਕ ਅਸੀਂ ਇਹਨਾਂ ਨੂੰ ਕੀਤਾ ਹਾਲੇ ਤੱਕ ਅਸੀਂ ਰਿਕਵਰ ਕੀਤੇ 10 ਮੋਬਾਈਲ ਤੇ ਹਾਲੇ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈਣਾ ਅਦਾਲਤ ਤੋਂ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਅਸੀਂ ਤੁਹਾਨੂੰ ਦੱਸਾਂ ਉਹ ਹਾਲੇ ਸੀ ਚੈੱਕ ਕਰਨਾ ਮੈਡੀਕਲ ਹਾਲ ਵੀ ਖਾਸ ਏਰੀਆ ਟਾਰਗੇਟ ਕਰਦੇ ਹਾਂ ਵੀ ਇਹਨਾਂ ਨੇ ਉਸ ਏਰੀਆ 'ਚ ਜਿਵੇਂ ਜ਼ਾਤ ਬੇਸਿਕਲੀ ਜਿਹੜਾ ਹਾਲੇ ਸਾਨੂੰ ਪਤਾ ਚੱਲਿਆ ਸੁਲਤਾਨਪੁਰ ਏਰੀਆ ਤੇ ਸੀ ਡਿਵੀਜ਼ਨ ਏਰੀਆ ਥੋੜਾ ਟਾਰਗੇਟ ਕਰ ਰਹੇ ਨੇ ਰਹਿਣ ਵਾਲੇ ਜਿਹੜਾ ਟੋਟਲ ਕਿੰਨੇ ਜਾਣੇ ਹੈਗੇ ਸਨ ਟੋਟਲ 4 ਜਾਣੇ ਕਿੰਨੀਆਂ ਘਟਨਾਵਾਂ ਤਾਂ ਕਰ ਚੁੱਕੇ ਸਭ ਇਹ ਹਾਲੇ ਤੱਕ ਜਿਹੜੀ ਸਨ ਜਿਹੜੀ ਤਾਂ ਐਫ ਆਈ ਆਰਸ ਹੋਈਆਂ ਉਹਨਾਂ ਤੋਂ ਸਾਨੂੰ ਹਾਲੇ ਪਤਾ ਚੱਲੇ ਕਿ 5-7 ਘਟਨਾਵਾਂ ਕਰ ਚੁੱਕੇ ਜਿਹੜਾ ਜ ਸਾ ਸਪਲੈਂਡਰ ਮਿਲਿਆ ਉਹ ਵੀ ਇਹਨਾਂ ਦਾ ਸੀਗਾ ਚੋਰੀ ਦਾ ਸੀ ਉਹ ਤਾਂ ਹਾਲੇ ਵਿਦਾਊਟ ਨੰਬਰ ਮਿਲਿਆ ਹਾਲੇ ਸੀ ਡੀਟੀ ਆਫਿਸ ਕੈਨਸੀ ਆਪਸ ਮਿਲ ਕੇ ਲਵਾਕ ਕਰਦੇ ਸੀ ਕਿ ਅੰਡਰ ਕਰਦੇ ਸੀ ਇਹਨਾਂ ਗੈਂਗ ਕਾਜੀ ਚਾਰ ਜਨੇ ਦਾ ਗੈਂਗ ਹੈ ਤੇ ਇਕੱਠੀ ਕਰਦੇ ਸੀ ਸਰ ਕਿਸੇ ਲੰਬੇ ਸਮੇਂ ਤੋਂ ਇਕੱਠੇ ਕਰ ਰਹੇ ਕੰਮ ਉਹ ਹਲੇ ਅਸੀਂ ਸਾਡੀ ਅਸੀਂ ਹਲੇ ਰਿਮਾਂਡ ਲੈ ਕੇ ਕੋਲ ਜੀ ਸਰ ਕੋਈ ਲੋਕ ਹੋ ਸਕਦੇ ਨੇ ਨਾ ਤੇ ਨਾਲ ਹੋ ਸਕਦੇ ਕੋਈ ਸਾਹਮਣੇ ਆਇਆ ਦੀ ਕੋਈ ਮੋਬਾਈਲ ਖੋ ਕੇ ਵੇਚਦੇ ਕਿਤੇ ਸੀ ਨਹੀਂ ਹਲੇ ਤਾਂ ਇਟ ਇਜ਼ ਟੂ अर्ਲੀ ਟੂ ਕਮੈਂਟ ਸਰ ਜਿਹੜੇ ਮੋਬਾਈਲ ਰਿਕਵਰ ਕੀਤੇ ਆ ਇਹਨਾਂ ਦੀਆਂ ਕੰਪਲੇਂਟਸ ਆਲਰੇਡੀ ਰੈਕ ਹੈ ਗਿਆ ਹੈ ਥਾਣੇ ਦੇ ਵਿੱਚ ਹਾਂਜੀ ਇਹਨਾਂ ਦੀ ਕੰਪਲੇਂਟਸ ਹੈਗੀਆਂ ਜੀ ਕੁਛ ਇੱਕਰੇ 5 7 ਦਰਵਾਤਾ ਤਾਂ 10 ਮੋਬਾਈਲ ਰਿਕਵਰ ਹੈ ਕਈ ਵਾਰੀ ਦੋ ਵੀ ਹਾਲੇ ਜਿਹੜੀ ਸਾਨੂੰ ਪਤਾ ਚੱਲਿਆ ਹੈ ਹਾਲੇ ਪੰਚਾਇਤ ਕੰਪਲੇਂਟਸ ਬਾਰੇ ਪਤਾ ਚੱਲਿਆ ਹਾਲੇ ਤਾਂ ਇਹਨਾਂ ਤੋਂ ਮੋਬਾਈਲ ਰਿਕਵਰ ਕੀਤੇ ਹੋਰ ਵੀ ਹਾਲੇ ਅਸੀਂ ਹਲੇ ਕੰਫਰਮਾਈਜ਼ ਕਰਾਂਗੇ ਸਭ ਨੌਜਵਾਨਾਂ ਨੂੰ ਦੱਸਿਆ ਨਹੀਂ ਕਿ ਆ ਮੋਟਰਸਾਈਕਲ ਗਈ ਨਹੀਂ ਹਾਲੇ ਡਾਊਟ ਨੰਬਰ ਹੈ ਹਾਲੇ ਇਹਨਾਂ ਨੇ ਦੱਸਿਆ ਨਹੀਂ ਕੁਝ ਸਰ ਅਕਸਰ ਦੇਖਦੇ ਆ ਇਸ ਕੰਮਾਂ ਵਾਂਗ ਔਰ ਸਪੈਸ਼ਲੀ ਨੌਜਵਾਨਾਂ ਦੇ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ ਬੇਟੇ-ਬੇਟੀਆਂ ਦਾ ਤੇ ਇਹਨਾਂ ਨੂੰ ਕੋਈ ਸਹੀ ਚੈਨਲ ਤੇ ਆਪਣਾ ਇਹਨਾਂ ਦੀ એનર્ਜੀ ਲਾਨ ਪੜ੍ਹਾਈ ਲਿਖਾਈ ਵੱਲ ਲਾਨ ਕਿਤੇ ਨੌਕਰੀ ਕਰਨ ਤੇ ਇਹਨਾਂ ਤੇ ਜ਼ਿਆਦਾ ਮਾਨੀਟਰ ਇਹਨਾਂ ਨੂੰ ਮਾਨੀਟਰ ਕਰਕੇ ਰੱਖਾਂ ਠੀਕ ਠੀਕ